ਟਰੈਵਲ ਏਜੰਟਾਂ ਵੱਲੋਂ ਵਰਕ ਪਰਮਿਟ ਦਾ ਝੰਸਾ ਦੇ ਕੇ ਟੂਰਿਸਟ ਵੀਜ਼ੇ ਤੇ ਵਿਦੇਸ਼ ਭੇਜ ਕੇ ਮਾਰੀ 3 ਲੱਖ ਰੁਪਏ ਦੀ ਠੱਗੀ। ਪੀੜਤ ਨੌਜਵਾਨ ਨੇ ਆਪਣੀ ਘਰਵਾਲੀ ਦੇ ਗਹਿਣੇ ਤੇ ਗੱਡੀ ਵੇਚ ਕੇ ਕੀਤੇ ਸਨ ਪੈਸੇ ਇਕੱਠੇ, ਹੁਣ ਦਿਹਾੜੀਆਂ ਕਰਨ ਲਈ ਹੋਇਆ ਏ ਮਜਬੂਰ। ਕੀ ਸਰਕਾਰ ਇਹਨਾਂ ਠੱਗ ਏਜੰਟਾਂ ਤੇ ਕਰੇਗੀ ਕੋਈ ਕਾਰਵਾਈ ਜਾਂ ਫਿਰ ਇਹਨਾਂ ਏਜੰਟਾਂ ਵੱਲੋਂ ਭੋਲੇ ਭਾਲੇ ਲੋਕਾਂ ਨੂੰ ਇਸੇ ਤਰ੍ਹਾਂ ਹੀ ਠੱਗਦੇ ਰਹਿਣਗੇ? ਸੁਣੋ ਵਿਦੇਸ਼ ਤੋਂ ਠੱਗੀ ਦਾ ਸ਼ਿਕਾਰ ਹੋ ਨੌਜਵਾਨ ਦੀ ਦਰਦ ਭਰੀ ਕਹਾਣੀ। ਫਿਰੋਜ਼ਪੁਰ ਤੋਂ ਸੁਖਵਿੰਦਰ ਸ਼ਾਂਤ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਦੋਸਤੋ, ਸੁਖਮੰਦਰ ਸਿੰਘ ਸ਼ਾਂਤ। ਅੱਜ ਬਹੁਤ ਸਾਰੇ ਨੌਜਵਾਨ ਜਿਹੜੇ ਪੰਜਾਬ ਤੋਂ ਆਪਣੇ ਇੱਕ ਭਵਿੱਖ ਨੂੰ ਤਰਾਸ਼ਣ ਵਾਸਤੇ, ਆਪਣਾ ਭਵਿੱਖ ਬਣਾਉਣ ਵਾਸਤੇ ਬਾਹਰ ਆਪਣਾ ਸਾਰਾ ਕੁਝ ਇੱਧਰੋਂ ਖਰਚ ਕਰਕੇ ਵਿਦੇਸ਼ਾਂ ਵਿੱਚ ਜਾਂਦੇ ਨੇ ਕਿ ਕਿਤੇ ਨਾ ਕਿਤੇ ਅਸੀਂ ਆਪਣਾ ਅਤੇ ਆਪਣੇ ਬੱਚਿਆਂ ਦਾ ਭਵਿੱਖ ਬਣਾ ਸਕੀਏ। ਪਰ ਉਹ ਲੋਕਾਂ ਨੂੰ ਪਤਾ ਨਹੀਂ ਕਿ ਕੁਝ ਐਸੇ ਜਿਹੜੇ ਠੱਗ ਟਰੈਵਲ ਏਜੰਟ, ਜਿਨ੍ਹਾਂ ਨੂੰ ਅਸੀਂ ਕਬੂਤਰਬਾਜ਼ ਵੀ ਕਹਿੰਦੇ ਹਾਂ, ਜਿਹੜੇ ਉਹਨਾਂ ਨੂੰ ਇਮੋਸ਼ਨਲ ਕਰਕੇ ਉਹਨਾਂ ਨੂੰ ਠੱਗ ਲੈਂਦੇ ਨੇ। ਠੱਗੀ ਦਾ ਸ਼ਿਕਾਰ ਜਦੋਂ ਹੋ ਜਾਂਦੇ ਨੇ, ਉੱਧਰ ਫਸ ਜਾਂਦੇ ਨੇ ਅਤੇ ਫਸੇ ਹੋਏ ਨਾ ਉੱਧਰ ਦੇ ਅਤੇ ਨਾ ਇੱਧਰ ਦੇ ਰਹਿੰਦੇ ਨੇ। ਆਪਣਾ ਸਾਰਾ ਕੁਝ ਲੁਟਾ ਕੇ ਵਾਪਸ ਇੱਧਰ ਆਣ ਕੇ ਜਦੋਂ ਹਕੀਕਤ ਆਪਣੀ ਕਹਾਣੀ ਦੱਸਦੇ ਨੇ ਨਾ, ਤੇ ਸੁਣ ਕੇ ਵਾਕਿਆ ਹੀ ਬੜਾ ਦਰਦ ਹੁੰਦਾ ਹੈ। ਸੋ ਇਸੇ ਤਰ੍ਹਾਂ ਦੀ ਇੱਕ ਸਟੋਰੀ, ਇੱਕ ਕਹਾਣੀ ਫਿਰੋਜ਼ਪੁਰ ਦੇ ਪਿੰਡ ਮਹਾਲਮ ਦੇ ਨੌਜਵਾਨ ਦੇ ਨਾਲ ਘਟੀ ਆ, ਜਿਹੜਾ ਇੱਥੋਂ ਆਪਣਾ ਭਵਿੱਖ ਬਣਾਉਣ ਵਾਸਤੇ ਅਰਮੀਨੀਆ ਨੂੰ ਜਾਂਦਾ ਹੈ, ਪਰ ਹੁੰਦਾ ਕੀ ਹੈ ਉਹਦੇ ਨਾਲ, ਆਓ ਆਪਾਂ ਉਹਦੇ ਜ਼ਬਾਨੀ ਸੁਣਦੇ ਕਿ ਉਹਦੇ ਨਾਲ ਵਾਪਰਦਾ ਕੀ ਹੈ। ਸਾਡੇ ਨਾਲ ਉਹ ਨੌਜਵਾਨ ਇੱਥੇ ਮੌਜੂਦ ਹੈ ਜਿਹਨੇ ਆਪਣਾ ਸਾਰਾ ਕੁਝ ਬਰਬਾਦ ਕਰਤਾ। ਆਓ ਉਹਦਾ ਧੰਨਵਾਦ ਕਰਦੇ ਹਾਂ। ਕੀ ਨਾਂ ਹੈ ਨੌਜਵਾਨ ਤੇਰਾ?
ਮੇਰਾ ਨਾਂ ਕੁਲਦੀਪ ਸਿੰਘ ਜੀ।
ਕਿੱਥੋਂ ਦਾ ਰਹਿਣ ਵਾਲਾ ਹੈ?
ਮੈਂ ਜੀ ਮਾਲਮ ਦਾ ਰਹਿਣ ਵਾਲਾ ਅਤੇ ਇੱਥੋਂ ਮੈਨੂੰ ਇਹਨੇ ਭੇਜਿਆ ਅਰਮੀਨੀਆ ਅਤੇ 3 ਲੱਖ।
ਅੱਛਾ, ਕਿੰਨੇ ਭੇਜਿਆ, ਕੀ ਨਾਂ ਸੀ ਉਹਦਾ,
ਇਹ ਹੀ ਰਾਜਾ ਹੈਗਾ ਇੱਥੋਂ ਆਪਣੇ ਸੁਰਿੰਦਰ ਸਿੰਘ ਸਾਰਕ ਦੇ ਨਾਲ।
ਕਿਹੜਾ ਪਿੰਡ ਸੀ ਉਹਦਾ?
ਕਿਲੀ ਰਹਿਣ ਵਾਲਾ।
ਕਿਲੀ ਦੇ ਰਹਿਣ ਵਾਲਾ।
ਹਾਂ, ਕਿਲੀ ਦੇ ਰਹਿਣ ਵਾਲਾ। ਅਤੇ ਇਹਨੇ ਮੈਨੂੰ ਲਿਆ 3,05,000 ਰੁਪਈਆ, ਤੈਨੂੰ ਅਰਮੀਨੀਆ ਭੇਜਾਂਗਾ, ਉੱਥੇ ਤੇਰੀ ਮੈਂ TRC ਬਣਾ ਦਾਂਗਾ। ਉੱਥੇ ਇਹਨੇ ਇੱਕ ਹਿਸਾਬ ਨਾਲ 2 ਨੰਬਰ ਦਾ ਭੇਜਤਾ, ਨਾ ਉੱਥੇ ਕੋਈ TRC ਬਣੀਗੀ। ਅਤੇ ਬਾਅਦ 'ਚ ਮੈਨੂੰ ਕਹਿੰਦਾ 3,05,000 ਰੁਪਈਆ ਲੈ ਲਿਆ ਏ।
ਸਿੱਧਾ ਅਰਮੀਨੀਆ ਤੈਨੂੰ ਭੇਜਿਆ ਕਿ ਰਸਤੇ ਦੇ ਵਿੱਚ ਕਿਤੇ ਸਟੇ ਹੋਇਆ ਸੀ ਤੇਰਾ?
ਨਹੀਂ, ਮੇਰਾ ਸਟੇ ਕੀਤੀ ਰੱਖਿਆ ਦੁਬਈ ਇਹਨੇ।
ਕਿੰਨੇ ਦਿਨ ਰੱਖਿਆ ਦੁਬਈ?
23 ਦਿਨ ਰੱਖੀ ਰੱਖਿਆ ਇਹਨੇ।
ਅੱਛਾ, ਤੇ 23 ਦਿਨ ਦੁਬਈ ਰਹੇ ਤੁਸੀਂ?
ਹਾਂ, 23 ਦਿਨ ਦੁਬਈ ਰਿਹਾ। ਉੱਥੋਂ ਬਾਅਦ ਇਹਨੇ ਅਰਮੀਨੀਆ ਘੱਲਿਆ। ਉੱਥੇ ਮੈਨੂੰ ਇਹਨੇ 10 ਦਿਨ ਕੁੱਤਿਆਂ ਵਾਂਗੂ ਰੋਲੀ ਰੱਖਿਆ ਇਹਨੇ, ਕੋਈ ਮੇਰੀ ਇਹਨੇ ਗੱਲਬਾਤ ਨਹੀਂ ਸੁਣੀ ਗਈ।
ਹੂੰ ਹੂੰ
ਅਤੇ ਉਦੋਂ ਬਾਅਦ ਇਹਨੇ ਮੈਨੂੰ ਘਲਾਤਾ ਮਿਲਟਰੀ ਏਰੀਆ ਕੈਂਪੀਕਲ 'ਚ।
ਹਾਂ,
ਅਤੇ ਕੈਂਪ 'ਚ ਘਲਾ ਤਾ। ਉੱਥੋਂ ਇਹਨੇ ਗੱਲਾਂ ਦਾ ਤੇਰਾ ਸ਼ੋਸ਼ਣ ਕਾਰਡ ਬਣ ਜਾਏਗਾ ਤੇਰੀ ਮੈਂ ਇਹਨੇ ਇੱਥੋਂ ਸਾਰੀਆਂ ਗੱਲਾਂ ਕੀਤੀਆਂ, ਮੈਂ ਤੇਰਾ TRC ਬਣਾ ਕੇ ਦਾਂਗਾ, ਸਾਰਾ ਕੁਝ ਬਣਾ ਕੇ ਦਾਂਗਾ, ਤੈਨੂੰ ਫਰੂਟ ਪੈਕ ਕਰਨ ਦੇ ਲਾਂਗਾ, ਇੰਨੇ 90,000 ਬਣੇ ਗਏ ਬਣੇ, ਕੁਛ ਵੀ ਨਹੀਂ ਉੱਥੇ ਬਣਿਆ ਗਾ। ਅਤੇ ਕਿਹੜੇ ਮੇਰੇ 23 ਦਿਨ ਲੱਗੇ ਆ, ਮਿਲਟਰੀ ਏਰੀਆ ਬੈਂਕਰ ਬੰਦੇ ਸੀ, ਉਹ ਵੀ ਮੇਰੇ ਇਹਨੇ ਪੈਸੇ 23,000 ਰੁਪਈਆ 24,000 ਵੇਰ ਗਏ ਆ। ਅਤੇ ਇਹ ਤੋਂ ਬਾਅਦ ਇਹਨੇ ਮੈਨੂੰ ਮਾਰਚ 'ਚ ਪੈਣ ਲੱਗ ਪਈ ਬਰਫ਼, 6 ਮਹੀਨੇ ਉੱਥੇ ਮੈਂ ਵਿਹਲਾ ਬੈਠਾ ਰਿਹਾ। ਇਹਨੂੰ ਮੈਂ ਹੋਰ ਮੈਨੂੰ ਕੋਈ ਕੰਮ ਲੱਭ ਦੇ, ਇਹਨੇ ਬੰਦੇ ਨੇ ਕੋਈ ਲੱਭ ਕੇ ਨਹੀਂ ਦਿੱਤਾ ਹੈਗਾ। ਉਹ ਤੋਂ ਬਾਅਦ ਮੈਂ ਆਪਦੀ 35,500 ਟਿਕਟ ਕਰਾ ਕੇ ਉੱਥੋਂ ਬੈਗ ਆਇਆ, 10,200 ਰੁਪਈਆ ਫੈਨ ਪਿਆ ਮੈਨੂੰ ਇੰਡੀਆ ਦਾ ਅਤੇ 55,000 ਰੁਪਈਆ ਮੇਰਾ ਉਹ ਖਰਚਾ ਆ ਗਿਆ ਅਤੇ 3.5 ਲੱਖ ਰੁਪਈਏ, 3,05,000 ਰੁਪਈਆ ਇਹਨੇ ਲਿਆ।
ਨਹੀਂ, ਤੁਸੀਂ ਦੱਸ ਰਹੇ ਸੀ ਨਾ ਕਿ ਜਦੋਂ ਇੱਧਰੋਂ ਪੈਸਾ ਇਕੱਠਾ ਕੀਤਾ ਤੁਸੀਂ ਆਪਣੀ ਘਰ ਦੀ ਦਾ ਕੀ ਕੀ ਕੁਝ ਵੇਚ ਕੇ, ਕੀ ਕੀ ਕੁਝ ਵੇਚਿਆ ਸੀ?
ਮੈਂ ਤਾਂ ਜੀ ਕਿਹੜਾ ਗਹਿਣਾ ਵੱਟਾ ਹੈਗਾ ਸੀ, ਸਾਰਾ ਕੁਝ ਵੇਚ ਕੇ, ਗੱਡੀ ਵੀ ਆਪਦੀ ਵੇਚ ਕੇ, ਇੱਕ ਨਾ ਸਮਝ ਕੰਗਾਲ ਹੀ ਹੋ ਗਿਆ ਅਤੇ ਸਾਰਾ ਕੁਝ ਵੇਚ ਕੇ ਆਪਦਾ ਇੱਕ ਨਾ ਸਾਰੇ ਪੈਸੇ ਪੂਸੇ ਲਾ ਕੇ ਚਲੇ ਗਿਆ। ਉਹ ਤੋਂ ਬਾਅਦ ਇਹ ਬੰਦੇ ਨੇ ਮੇਰਾ ਫੋਨ ਚੁੱਕਣੋਂ ਚਲੇ ਗਿਆ। ਫਿਰ ਮੈਂ ਕਿਹਾ ਹੋ ਗਿਆ, ਮੈਂ ਕਿਹਾ ਮੇਰੀਆਂ ਦੋ ਧੀਆਂ, ਤੂੰ ਮੇਰੇ ਨਾਲ ਧੱਕਾ ਨਾ ਕਰੀ ਹੈਗੀ। ਇਹਨੇ ਕੰਜਰ ਨੇ ਕੋਈ ਮੇਰੇ ਨਾਲ ਸੀ ਨਹੀਂ ਕੀਤੀ ਹੈਗੀ, ਠੀਕ ਹੈ। ਅਤੇ ਇਹ ਮੈਂ ਕਹਿੰਦਾ ਹੈਗਾ, ਉਹ ਤੋਂ ਬਾਅਦ ਕੰਮ ਮਿਲਿਆ ਕੋਈ ਨਹੀਂ ਉੱਥੇ, ਸਾਰੇ ਬੰਦੇ ਵਿਹਲੇ ਵਧੇ, ਸਾਰੇ ਬੰਦਿਆਂ ਦੇ ਪੈਸੇ ਵੇਰ ਗਏ, ਨਾ ਉੱਥੇ ਕੰਮ ਬਾਹਰ ਮਿਲਿਆ ਹੈਗਾ। ਮੈਂ ਤਾਂ ਇਹ ਬੇਨਤੀ ਕਰਨਾ, ਆਪਦੇ ਟਿਕਟਾਂ ਦੇ ਪੈਸੇ ਕੱਟ ਲਏ, ਬਾਕੀ ਮੇਰੇ ਪੈਸੇ ਦੇ ਦੇਵੇ।
ਨਹੀਂ, ਹੁਣ ਇੱਥੇ ਗੁਜ਼ਾਰਾ ਕਿਵੇਂ ਕਰਦੇ ਪਏ ਹੋ? ਕੀ ਕਰਦੇ ਹੁਣ? ਗੱਡੀ ਵੇਚਤੀ, ਸੋਨਾ ਵੇਚਤਾ, ਤੇ ਇੱਥੇ ਕਿਵੇਂ ਗੁਜ਼ਾਰਾ ਕਰਦੇ ਪਏ ਹੋ?
ਹੁਣ ਮੈਂ ਜੇ 300 ਰੁਪਈਆ ਦਿਹਾੜੀ ਜਾਂਦਾ ਹੈਗਾ, ਮੈਂ ਇਹ ਆਖਿਆ ਚੱਲ ਆਪਦੇ ਟਿਕਟਾਂ ਕੱਢ ਕੇ ਗੱਡੀ ਗੁੱਡੀ ਲੈ ਲਾਂਗਾ ਆਪਦੀ ਅਤੇ ਚੱਲ ਆਪਦਾ ਕੰਮ ਚਲਾ ਲਾਂਗਾ। ਅਤੇ ਹੁਣ ਉਹ ਰਾਜਾ ਕੋਈ ਗੱਲ ਸੁਣਦਾ, ਮੈਂ ਪਿਆਰ ਨਾਲ ਇੱਕ ਸ਼ਹਿਰ ਵੀ ਮਿਲਿਆ ਹੈਗਾ ਅਤੇ ਦੋ ਤਿੰਨ ਵਾਰ ਅੱਗੋਂ ਕਹਿੰਦਾ ਮੈਂ ਕਣਕ ਵੱਢ ਕੇ ਅਤੇ ਤੈਨੂੰ ਮੈਂ ਪੈਸੇ ਦੇ ਦਾਂਗਾ ਟਿਕਟਾਂ ਕੱਟ ਕੇ, ਅਤੇ ਬਾਕੀ ਹੁਣ ਮੇਰੀ ਗੱਲਬਾਤ ਨਹੀਂ ਸੁਣਦਾ ਪਿਆ।
ਕੋਈ ਤੁਸੀਂ ਦਰਖਾਸਤ ਕੋਈ ਦਿੱਤੀ ਆ ਜਾਂ ਲਿਖਾਈ ਆ ਕੁਝ?
ਨਾ ਨਾ, ਮੈਂ ਇਹ ਮੂੰਹ ਲਿਆ ਆ ਕੇ ਚੱਲ ਆਪਾਂ ਗਰੀਬ ਬੰਦੇ ਹਾਂ, ਚੱਲ ਕੀ ਮਾੜਾ ਚੰਗਾ ਕਹਿਣਾ, ਮੂੰਹ ਲੱਥਾ ਕਰਨਾ, ਅਤੇ ਚੱਲ ਆਪਾਂ ਇਹਦਾ ਭਲਵਾਨ ਸੀ ਨਾ ਪੈਸੇ ਦੇ ਦੇ, ਠੀਕ। ਮੈਂ ਤਾਂ ਹੱਥ ਹੀ ਜੋੜਦਾ, ਚੱਲ ਕੰਜਰਾ ਮੇਰੇ ਟਿਕਟਾਂ ਦੇ ਆਪਦੇ ਕਰ ਲਾ, ਬਾਕੀ ਮੈਨੂੰ ਪੈਸੇ ਦੇ ਦੇ। ਮੇਰੀ ਇਹਨੇ ਕੋਈ ਗੱਲ ਨਹੀਂ ਸੁਣੀ ਗੀ।
ਸੋ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਗੁਹਾਰ ਲਾਉਂਦੇ ਹੋ?
ਮੈਂ ਤਾਂ ਆਣਾ ਇਹਦੇ ਕਾਰਵਾਈ ਹੋਣੀ ਚਾਹੀਦੀ, ਆਪਣੇ ਟਿਕਟਾਂ ਦੇ ਪੈਸੇ ਅਜੇ ਵੀ ਕੱਟ ਲਵੇ ਅਤੇ ਮੇਰੇ ਬਾਕੀ ਪੈਸੇ ਮੋੜ ਦੇਵੇ, ਹੱਥ ਬੰਨ੍ਹ ਕੇ ਮੈਂ ਬੇਨਤੀ ਕਰਦਾ।
ਹਾਲਾਤ ਕਿਵੇਂ ਦੇ ਨੇ ਘਰ ਦੇ ਤੇਰੇ ਹੁਣ?
ਹਾਲਾਤ ਬਹੁਤ ਮਾੜੇ ਹੋਏ ਪਏ ਆ।
ਬੱਚੇ ਕਿੰਨੇ ਨੇ?
ਬੱਚੇ ਦੋ ਕੁੜੀਆਂ ਹੀ ਨੇ ਇਕੱਲੀਆਂ ਮੇਰੀਆਂ।
ਅੱਛਾ।
ਹਾਂ, ਤਾਂ ਕਰਕੇ ਤੇ ਮੈਂ ਅੱਜ ਘਰੇ ਵੀ ਗਿਆ ਰਿਹਾ, ਸਾਦਕ ਪਿੰਡ ਕਿਲੀ ਦੇ ਘਰੇ ਵੀ ਗਿਆ ਰਿਹਾ ਅੱਜ। ਮੈਂ ਚੱਲ ਆਪਦੇ ਟਿਕਟਾਂ ਕਰ ਲਾ, ਬਾਕੀ ਮੇਰੇ ਪੈਸੇ ਦੇ ਦੇ। ਅੱਗੋਂ ਕਹਿੰਦਾ ਫਲਾਣਾ ਢਿਮਕਾ ਜੂੰ ਦੇ ਦਾਂਗਾ, ਐਂ ਕਰਨਾ ਕਿ 21 ਤਰੀਕ ਦਾ ਕਰਾਰ ਦਿੱਤਾ, ਅੱਜ ਦੇਣਾ ਕੱਲ੍ਹ ਦੇਣਾ। ਮੈਂ ਇਹਨੂੰ ਆਖਾਂ ਹੁਣ ਆਹ ਚੱਕਰ ਏ।
ਸੋ ਇਹ ਹਾਲਾਤ ਹੈ ਦੋਸਤੋ। ਦੇਖੋ, ਪਤਾ ਨਹੀਂ ਕੀ ਆਸਾਂ ਕਰਕੇ, ਕੀ ਕੁਝ ਕਰਕੇ ਲੋਕ ਪੈਸਾ ਇਕੱਠਾ ਕਰਦੇ। ਜਵਾਨ ਕਹਿੰਦਾ ਮੈਂ ਗੱਡੀ ਵੇਚਤੀ, ਘਰ ਦੀ ਦੇ ਗਹਿਣੇ ਗੱਟੇ ਸਾਰਾ ਕੁਝ ਵੇਚਤਾ ਹੈ, ਅੱਜ ਦਿਹਾੜੀਆਂ ਕਰਨ ਨੂੰ ਮਜਬੂਰ ਆ। ਸੋ ਸਰਕਾਰ ਨੇ ਬੜਾ ਸਕੰਜਾ ਕਾਗਜ਼ਾਂ ਵਿੱਚ ਕੱਸਿਆ। ਕਾਗਜ਼ਾਂ ਵਿੱਚ ਕਿਹਾ ਜਾਂਦਾ ਕਿ ਐਸੇ ਟਰੈਵਲ ਏਜੰਟਾਂ 'ਤੇ ਨੱਥ ਪਾਈ ਜਾਏਗੀ, ਪਰ ਥਾਂ ਥਾਂ 'ਤੇ ਅੱਜ ਵੀ ਐਸੇ ਟਰੈਵਲ ਏਜੰਟ ਨੇ ਜਿਹੜੇ ਲੋਕਾਂ ਨੂੰ ਧੋਖੇ ਦੇ ਵਿੱਚ ਰੱਖ ਕੇ ਆਪਣਾ ਸ਼ਿਕਾਰ ਬਣਾਉਂਦੇ ਨੇ, ਉਹਨਾਂ ਦਾ ਪੈਸਾ ਲੁੱਟ ਕੇ, ਉਹਨਾਂ ਦਾ ਸ਼ੋਸ਼ਣ ਕਰਕੇ ਅਤੇ ਉਹਨਾਂ ਨੂੰ ਬੇਕਾਰ ਦਰ ਦਰ ਦੀਆਂ ਠੋਕਰਾਂ ਖਾਣ ਵਾਸਤੇ ਛੱਡ ਦਿੰਦੇ ਨੇ। ਸੋ ਦੇਖਣਾ ਇਹ ਹੋਏਗਾ ਕਿ ਸਰਕਾਰ ਇਹਨਾਂ ਫਰਾਡ ਏਜੰਟਾਂ ਤੇ, ਟਰੈਵਲ ਏਜੰਟਾਂ ਤੇ ਕੋਈ ਕਾਰਵਾਈ ਕਰਦੀ ਏ ਜਾਂ ਨਹੀਂ। ਸੋ ਦਾਸ ਸੁਖਮੰਦਰ ਸਿੰਘ ਸ਼ਾਂਤ, ਫਿਰੋਜ਼ਪੁਰ ਤੋਂ। ਧੰਨਵਾਦ।